ਸਤਿ ਸ਼੍ਰੀ ਅਕਾਲ ਜੀ। ਅੱਜ ਵਲੌਗ ਦਾ ਦੂਜਾ ਦਿਨ ਤੇ ਆਪਾਂ ਹੋ ਗਏ ਤਿਆਰ ਆਪਦੇ ਕੰਮ ਲਈ। ਤੇ ਜਦੋਂ ਮੈਂ ਨੀਚੇ ਉੱਠ ਕੇ ਆਇਆ ਤਾਂ ਮੈਨੂੰ ਮੇਰੇ ਭਤੀਜੇ ਨੇ ਦੱਸਿਆ ਕਿ ਚਾਚਾ ਵਲੌਗ ਨਹੀਂ ਬਣਾਉਂਦਾ। ਮੈਂ ਕਿਹਾ ਵੀ ਪੁੱਤ ਬਣਾਵਾਂਗੇ, ਨਹਾ ਧੋ ਤਾਂ ਲਈਏ। ਉਹਨੇ ਮੈਨੂੰ ਦੱਸਿਆ ਕਿ ਐਵੇਂ ਨਹੀਂ ਹੁੰਦਾ, ਕਹਿੰਦਾ ਵੀ ਸਵੇਰੇ ਉੱਠਣ ਸਾਰ ਕੈਮਰਾ ਮੂੰਹ ਦੇ ਮੂਹਰੇ ਕਰ ਲੈਣਾ ਚਾਹੀਦਾ। ਮੈਂ ਕਿਹਾ ਅੱਛਾ, ਇਹ ਵੀ ਚੱਕਰ ਆ। ਤੇ ਸਭ ਤੋਂ ਵੱਡੀ ਗੱਲ, ਅੱਜ ਜਦੋਂ ਮੈਂ ਉੱਠਿਆ ਨਾ, ਮੇਰੇ ਯਾਦ ਵੀ ਨਹੀਂ ਸੀ ਵੀ ਵਲੌਗ ਬਣਾਉਣਾ। ਕਿਉਂ? ਰੂਟੀਨ ਨਹੀਂ ਨਾ ਹੈਗੀ, ਨਵਾਂ ਨਵਾਂ ਜੱਬ ਛੇੜਿਆ। ਤੇ ਕੱਲ੍ਹ ਵਾਲੀ ਵੀਡੀਓ ਲਾ ਲਓ ਜਾਂ ਵਲੌਗ 'ਚ ਜਿਹੜੀ 3 ਮਿੰਟ ਦੀ ਪਾਈ ਸੀ, ਉਹ 'ਚ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਵੀ ਮੇਰਾ ਨਾਮ ਅੰਮ੍ਰਿਤਪਾਲ ਹੈ ਭਾਈ। ਤੇ Amrit unfiltered ਨਾਮ ਕਰਕੇ ਆਪਣਾ YouTube channel ਆ। ਤੇ ਬਸ ਫਿਲਹਾਲ ਲਈ ਇੰਨਾ ਹੀ। ਆਪਾਂ ਤਿਆਰ ਹੋ ਗਏ, ਰੈਡੀ ਆ। ਤੇ ਹੁਣ ਚੱਲਦੇ ਆਪਾਂ ਆਪਣੇ ਕੰਮ ਤੇ, ਰੋਟੀ ਪਾਣੀ ਖਾ ਲਈਏ ਤੇ ਫਿਰ ਅੱਗੇ ਦਾ ਦਿਨ ਦੱਸਦੇ ਆ ਵੀ ਕਿਵੇਂ ਰਹਿੰਦਾ ਤੇ ਕੀ ਕੁਝ ਹੋਇਆ ਕਰਦਾ। ਮਾਤਾ, ਰੋਟੀ। ਡੈਡੀ ਨੇ ਦੇ ਤੇ ਪੈਸੇ, ਡੈਡੀ ਕਹਿੰਦਾ ਜਾਓ, ਜਾ ਸਿਮਰਨ ਜਾ, ਜੀ ਲੈ ਆਪਣੀ ਜ਼ਿੰਦਗੀ। ਬਟ ਆਪਾਂ ਜ਼ਿੰਦਗੀ ਆਲਰੇਡੀ ਬੜੀ ਸੋਹਣੀ ਜੀ ਰਹੇ ਆ, ਤਾਂ ਆਪਾਂ ਕਰਾਂਗੇ ਇਹਨਾਂ ਨੂੰ ਸੇਵ। ਲੋ ਵੀ ਦੋਸਤੋ, ਆਪਾਂ ਚੱਲੇ ਕੰਮ ਨੂੰ। ਗੱਡੀ ਆਪਣੀ ਗੰਦੀ ਆ, ਪਰ ਨੀਤ ਆਪਣੀ ਸਾਫ਼ ਆ। ਵਾਹਿਗੁਰੂ, ਵਾਹਿਗੁਰੂ।
ਤੇ ਹੁਣ ਕਰਦੇ ਆਪਾਂ ਥੋੜਾ ਮੋਟਾ ਕੰਮ। ਇੱਕ ਨਾ ਬੜੀ ਨਾਰਮਲ ਜਿਹੀ ਗੱਲ ਆ, ਪਰ ਡੂੰਘੀ ਆ, ਸੋਚਣ ਵਾਲੀ ਆ। ਇੱਕ ਦੋਸਤ ਨੇ ਦੂਜੇ ਦੋਸਤ ਨੂੰ ਕਿਹਾ, ਤੂੰ ਕਦੇ ਪਾਰਟੀਆਂ 'ਚ ਨਹੀਂ ਦਿਖਿਆ। ਤੇ ਉਹਨੇ ਅੱਗੋਂ ਮੁੜ ਕੇ ਜਵਾਬ ਦਿੱਤਾ ਕਿ ਤੂੰ ਮੈਨੂੰ ਕਦੇ ਬੈਂਕ 'ਚ ਨਹੀਂ ਦਿਖਿਆ। ਬੜੀ ਨਾਰਮਲ ਜਿਹੀ ਗੱਲ ਆ, ਪਰ ਸੋਚਣ ਵਾਲੀ ਆ।
ਹਾਂ ਵੀ ਦੋਸਤੋ, ਆਪਾਂ ਕਰਾਏ ਪੈਸੇ ਜਮ੍ਹਾਂ ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਕੰਮ ਨੂੰ।
ਇੱਕ ਛੋਟੀ ਜਿਹੀ ਨਾ ਕਹਾਵਤ ਆ, ਮੈਂ ਤੁਹਾਨੂੰ ਸੁਣਾਉਣਾ ਕਿ ਇੱਕ ਦੋਸਤ ਨੇ ਨਾ ਦੂਜੇ ਦੋਸਤ ਨੂੰ ਕਿਹਾ ਕਿ ਕਹਿੰਦਾ, ਯਾਰ, ਕਹਿੰਦਾ, ਤੂੰ ਨਾ ਮੈਨੂੰ ਕਦੇ ਪਾਰਟੀਆਂ 'ਚ ਨਹੀਂ ਦਿਖਿਆ, ਵੀ ਕੀ ਗੱਲ ਤੂੰ ਪਾਰਟੀਆਂ ਨਹੀਂ ਕਰਦਾ? ਉਹਨੇ ਅੱਗੋਂ ਬੜਾ ਸੌਖਾ ਜਿਹਾ ਜਵਾਬ ਦਿੱਤਾ, ਕਹਿੰਦਾ ਵੀ ਜੇ ਮੈਂ ਤੈਨੂੰ ਕਦੇ ਪਾਰਟੀਆਂ 'ਚ ਨਹੀਂ ਨਾ ਦਿਖਿਆ ਤੇ ਤੂੰ ਮੈਨੂੰ ਕਦੇ ਬੈਂਕ 'ਚ ਨਹੀਂ ਦਿਖਿਆ। ਤੇ ਇਹ ਗੱਲ ਨਾ ਬੜੀ ਸਿੰਪਲ ਆ, ਬਟ ਜੇ ਬੰਦਾ ਡੀਪ ਡਾਊਨ ਸੋਚੇ ਨਾ, ਬਹੁਤ ਡੂੰਘੀ ਆ। ਸੋ ਬੰਦੇ ਨੂੰ ਮਿਹਨਤ ਕਰਦੀ ਰਹਿਣੀ ਚਾਹੀਦੀ ਹੈ। ਮਿਲਦੇ ਆ ਫਿਰ ਆਪਾਂ। ਏਜੰਟ ਸਾਹਿਬ, ਕੋਈ ਉਹ ਦੇਣਾ ਚਾਹੁੰਦੇ ਹੋ ਤੁਸੀਂ, ਕੋਈ ਆਪਣੀ ਸਿੱਖਿਆ ਬੱਚਿਆਂ ਨੂੰ ਵੀ ਅੱਗੇ ਬੱਚੇ ਕੀ ਕਰਨ ਫੋਰਨ ਜਾਣਾ ਜਿਨ੍ਹਾਂ ਨੇ?
ਕਸਟਮਰ ਕਿਆ ਹੈ? ਕਸਟਮਰ।
ਮੇਰੇ ਫੈਮਿਲੀ ਵਲੌਗ ਨੇ, ਤੁਸੀਂ ਇਸ ਚੀਜ਼ ਨੂੰ ਸਕਿਪ ਕਰ ਸਕਦੇ ਹੋ। ਇਹ ਮਰੂਤੀ ਦੇ ਮਾਲਕ ਬੈਠੇ ਨੇ ਜੀ। ਜੇ ਕਿਸੇ ਨੇ ਵੀ ਮਰੂਤੀ ਦੀਆਂ ਗੱਡੀਆਂ ਲੈਣੀਆਂ ਹੋਣ ਤਾਂ ਸੰਪਰਕ ਕਰੋ। ਇਹ ਮੈਨੇਜਰ ਸਾਹਿਬ ਨੇ ਜੀ ਸਾਡੇ। ਜੇ ਕਿਸੇ ਨੇ ਵੀ, ਕਿੱਥੇ, ਕਿਹੜੀ ਮਰੂਤੀ ਹੈ ਤੁਹਾਡੀ?
ਨੈਕਸਾ।
ਮਰੂਤੀ ਨੈਕਸਾ ਦੇ ਮੈਨੇਜਰ ਸਾਹਿਬ ਨੇ। ਜੇ ਕਿਸੇ ਨੇ ਵੀ ਗੱਡੀ ਲੈਣੀ ਹੋਵੇ, ਇਹਨਾਂ ਨੂੰ ਮਿਲੋ। ਗੱਡੀ ਗੁੱਡੀ ਦੇ ਦਿੰਦੇ ਹੋ?
ਦੇ ਦਿੰਦੇ ਸਰ।
ਕਦੇ ਊਂ ਤਾਂ ਨਹੀਂ ਛੱਡਦੇ?
ਨਾ ਨਾ, ਤੁਹਾਨੂੰ ਕੋਈ ਜਵਾਬ ਨਹੀਂ। ਗੱਡੀ ਅੱਧੀ ਰਾਤ ਨੂੰ ਜਦੋਂ ਮਰਜ਼ੀ ਫੋਨ
ਇਹ ਆਪਣਾ ਬਹੁਤ ਸੋਹਣਾ ਯਾਰ ਆ। ਉਦੋਂ ਮੈਂ ਹੁੰਡਾਈ 'ਚ ਕੰਮ ਕਰਿਆ ਕਰਦਾ, ਜਦੋਂ ਇਹ ਮੇਰੇ ਨਾਲ ਹੋਇਆ ਕਰਦਾ, ਉਦੋਂ ਅਸੀਂ ਦੋਏ DSC ਸੀ। ਅੱਜ ਇਹ ਮੈਨੇਜਰ ਬਣ ਗਿਆ, ਮੇਰੇ ਕਿਤੇ ਹੋਰ ਵਗ ਗਏ ਬਿਜ਼ਨਸ, ਤੇ ਉਹ ਨਹੀਂ ਦੱਸਣੇ ਕਿੱਥੇ ਜਾ ਰਹੇ ਨੇ। ਚੱਲ ਠੀਕ ਆ, ਮਿਲਦੇ ਆ। ਆਪਾਂ ਸ਼ਹਿਰੋਂ ਕੰਮ ਨਿਬੇੜ ਕੇ ਆਪਣਾ ਆ ਗਏ ਸੀ ਤੇ ਮੈਂ ਭੁੱਲ ਗਿਆ ਵੀ ਜਾਂਦੇ ਹੁਣ ਵੀ ਵਲੌਗ ਬਣਾਇਆ ਕਰਦੇ ਆ। ਕੰਮ ਕਰਦੇ ਕਰਦੇ ਵੀ ਕਾਫੀ ਟਾਈਮ ਸੀ ਮੇਰੇ ਕੋਲ ਵਲੌਗ ਬਣਾਉਣ ਦਾ, ਪਰ ਉਹੀ ਆ ਨਾ ਵੀ ਹਲੇ ਨਵਾਂ ਨਵਾਂ ਕੰਮ ਆ, ਤਾਂ ਮੈਂ ਚੀਜ਼ਾਂ ਭੁੱਲ ਜਾਂਦਾ। ਤੇ ਮੈਂ ਉਹ ਚੀਜ਼ਾਂ ਦੀ ਵੀ ਕੁਛ ਚੀਜ਼ਾਂ ਦੀ ਬਣਾਈ ਆ ਵੀਡੀਓ, ਤੇ ਬਹੁਤੀਆਂ ਚੀਜ਼ਾਂ ਦੀ ਮੈਂ ਭੁੱਲ ਗਿਆ। ਤੇ ਫਿਰ ਮੈਂ ਘਰੇ ਆ ਗਿਆ। ਘਰੇ ਆ ਕੇ ਫਿਰ ਮੈਂ ਕੱਪੜੇ ਕੁੱਪੜੇ ਚੇਂਜ ਕਰਕੇ ਆਪਣਾ ਹੋਰ ਕੋਈ ਕੰਮ ਨਿਕਲਦਾ ਸੀ, ਤੇ ਯਾਰ ਦੋਸਤ ਦਾ ਫੋਨ ਆ ਗਿਆ ਵੀ ਉਹ ਕੰਮ ਨਹੀਂ ਬਣਨੇ ਕਾ, ਤੇ ਫਿਰ ਮੈਂ ਬਿਨਾਂ ਕੱਪੜੇ ਚੇਂਜ ਕਰੀ ਗਰਾਊਂਡ 'ਚ ਆ ਗਿਆ। ਮੈਂ ਦਿਖਾਨਾ ਤੁਹਾਨੂੰ, ਗਰਾਊਂਡ 'ਚ ਸਾਡੇ ਹੁਣ ਬਹੁਤ ਘੱਟ ਖੇਡਦੇ ਆ, ਬਟ ਗਰਾਊਂਡ ਸਾਡਾ ਬਣਨ ਲੱਗ ਰਿਹਾ, ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਇਹ ਨਿਉਆਂ ਪੱਟ ਚੁੱਕੀਆਂ ਨੇ ਤੇ ਗਰਾਊਂਡ ਸਾਡਾ ਆਲਮੋਸਟ ਬਾਉਂਡਰੀ ਵਗੈਰਾ ਲੱਗ ਕੇ ਤਿਆਰ ਹੋ ਜਾਊਗਾ। ਤੇ ਸਭ ਤੋਂ ਮੇਨ ਗੱਲ, ਸਾਡਾ ਵਾਲੀਬਾਲ ਦਾ ਵੀ ਗਰਾਊਂਡ ਬਣ ਜਾਊਗਾ, ਜਿਹੜੀ ਗੇਮ ਮੈਨੂੰ ਆਉਂਦੀ ਹੈ ਖੇਡਣੀ। ਇਹ ਤਾਂ ਮੇਰੇ ਕਦੇ ਸਮਝ ਹੀ ਨਹੀਂ ਆਈ ਕ੍ਰਿਕਟ ਤਾਂ। ਆਈ ਸ਼ਾਬਾਸ਼। ਮੈਨੂੰ ਲੱਗਦਾ ਵੀ ਅੱਜ ਦੇ ਲਈ ਇੰਨਾ ਵਲੌਗ ਬਹੁਤ ਆ, ਜਿੰਨਾ ਹੋ ਸਕਿਆ ਆਪਾਂ ਟਰਾਈ ਕੀਤੀ। ਬਟ ਸੱਚੀ ਐਵੇਂ ਲੱਗੀ ਜਾਂਦਾ ਵੀ ਅਗਲਾ ਕੈਮਰਾ ਫੜ ਕੇ ਫਿਰੀ ਜਾਂਦਾ, ਕੋਈ ਔਖਾ ਨਹੀਂ। ਵਲੌਗ ਬਣਾਉਣਾ ਬਹੁਤ ਔਖਾ ਕੰਮ ਆ, ਮੈਨੂੰ ਦੂਜੇ ਦਿਨ ਹੀ ਪਤਾ ਲੱਗ ਗਿਆ। ਪਰ ਆਪਾਂ ਕੋਸ਼ਿਸ਼ ਨਹੀਂ ਛੱਡਾਂਗੇ, ਕਰਦੇ ਰਹਾਂਗੇ ਜਦੋਂ ਤੱਕ ਸਕਸੈਸਫੁਲ ਨਹੀਂ ਹੁੰਦੇ ਉਦੋਂ ਤੱਕ। ਤੇ ਹਾਂ, ਬਸ ਅੱਜ ਲਈ ਮੈਨੂੰ ਲੱਗਦਾ ਇੰਨਾ ਬਹੁਤ ਆ। ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼, ਰਾਮ ਰਾਮ, ਅੱਲਾ ਖੈਰ, ਸਾਰਾ ਹੀ ਕੁਛ, ਜੈ ਮਾਤਾ ਦੀ।